ਜਦੋਂ ਸਿੱਖਾਂ ਦੇ ਇਤਿਹਾਸ ਦੀ ਗੱਲ ਕਰੀਦੀ ਹੈ ਨਾ, ਤੇ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਸਿੱਖਾਂ ਨੇ ਆਪਣਾ ਇਤਿਹਾਸ ਆਪ ਨਹੀਂ ਲਿਖਿਆ। ਸਾਡਾ ਬਹੁਤਾ ਇਤਿਹਾਸ ਗੈਰ ਸਿੱਖਾਂ ਨੇ ਲਿਖਿਆ ਆ, ਗੋਰਿਆਂ ਨੇ ਲਿਖਿਆ ਆ। ਸਾਡਾ ਇਤਿਹਾਸ ਲਿਖਣ ਵਾਲੇ ਇੱਕ ਬਹੁਤ ਵੱਡੇ ਵਿਦਵਾਨ, ਅਸੀਂ ਕਨਿਘਮ ਦੀ ਗੱਲ ਕਈ ਵਾਰ ਸੁਣਦੇ ਹਾਂ ਤੇ ਕਈ ਵਾਰੀ ਪੜ੍ਹਦੇ ਹਾਂ। ਕਨਿਘਮ ਨੇ ਸਿੱਖਾਂ ਦਾ ਇਤਿਹਾਸ ਇੰਨਾ ਖੂਬੀ ਦੇ ਨਾਲ ਲਿਖਿਆ, ਇੰਨਾ ਸੱਚਾ ਲਿਖਿਆ ਕਿ ਕਨਿਘਮ ਦੇ ਲੋਕਾਂ ਨੇ ਹੀ ਕਨਿਘਮ ਦਾ ਵਿਰੋਧ ਕੀਤਾ ਸੀਗਾ। ਜਿੱਥੇ ਇਹ ਜੌਬ ਕਰਦਾ ਸੀਗਾ, ਉਸ ਜੌਬ ਦੇ ਵਿੱਚੋਂ ਇਹਨੂੰ ਬਾਹਰ ਕੱਢ ਦਿੱਤਾ ਗਿਆ ਸੀਗਾ। ਮੈਂ ਗੱਲ ਕਨਿਘਮ ਦੀ ਨਹੀਂ ਕਰਨੀ। ਕਨਿਘਮ ਨੇ ਆਪਣੇ ਇਤਿਹਾਸ ਦੇ ਵਿੱਚ ਇੱਕ ਸਿੱਖਾਂ ਦੀ ਖੂਬੀ ਲਿਖਦੇ ਹੋਏ ਉਹਨੇ ਗੱਲ ਇੱਕ ਬੜੀ ਪਿਆਰੀ ਲਿਖੀ ਹੈ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰਨੀ ਹੈ। ਕਨਿਘਮ ਕਹਿੰਦਾ, ਇੱਕ ਵਾਰੀ ਮੈਂ ਕਿਤੇ ਰਸਤੇ ਤੇ ਜਾ ਰਿਹਾ, ਬੜੀ ਗਰਮੀ ਪੈ ਰਹੀ ਸੀਗੀ। ਉੱਥੇ ਇੱਕ ਪੈਂਤੀ ਚਾਲੀ ਸਾਲ ਦਾ ਸਿੱਖ ਨੌਜਵਾਨ ਜਿਹੜਾ ਕਿ ਉਸ ਰਸਤੇ ਨੂੰ ਸਾਫ਼ ਕਰ ਰਿਹਾ ਸੀਗਾ। ਕਨਿਘਮ ਕਹਿੰਦਾ, ਉਹਦੇ ਮੈਂ ਕੋਲ ਗਿਆ ਤੇ ਕੋਲ ਜਾ ਕੇ ਉਹਨੂੰ ਪੁੱਛਿਆ, ਤੂੰ ਕੀ ਕਰ ਰਿਹਾ ਹੈ ਇੰਨੀ ਗਰਮੀ ਵਿੱਚ? ਤੇ ਕਹਿੰਦਾ ਸਿੱਖ ਨੇ ਜਵਾਬ ਦਿੱਤਾ ਕਿ ਮੈਂ ਇਹ ਰਸਤਾ ਸਾਫ਼ ਕਰ ਰਿਹਾ ਹਾਂ, ਇੱਥੋਂ ਲੋਕ ਨਿਕਲਦੇ ਆ, ਉਹਨਾਂ ਨੂੰ ਦਿੱਕਤ ਹੁੰਦੀ। ਕਨਿਘਮ ਕਹਿੰਦਾ, ਉਹਨੂੰ ਮੈਂ ਪੁੱਛਿਆ ਕਿ ਇੱਥੇ ਜਿਹੜਾ ਤੂੰ ਰਸਤਾ ਸਾਫ਼ ਕਰ ਰਿਹਾ ਹੈ, ਕਿ ਇਹ ਰਸਤੇ ਦੇ ਉੱਤੇ ਤੇਰੇ ਪਰਿਵਾਰ ਨੇ ਗੁਜ਼ਰਨਾ ਜਾਂ ਤੇਰਾ ਪਰਿਵਾਰ ਅੱਗੇ ਰਹਿੰਦਾ ਹੈ? ਉਹ ਕਹਿੰਦਾ ਨਹੀਂ। ਤੇਰਾ ਕੋਈ ਪਰਿਵਾਰ ਦਾ ਜੀ, ਕੋਈ ਸਖਾ ਸੰਬੰਧੀ ਇੱਧਰਲੇ ਪਾਸੇ ਰਹਿੰਦਾ, ਤੂੰ ਤਾਂ ਰਸਤਾ ਸਾਫ਼ ਕਰ ਰਿਹਾ ਹੈ? ਉਹ ਕਹਿੰਦਾ ਨਹੀਂ। ਕਨਿਘਮ ਕਹਿੰਦਾ, ਮੈਂ ਬੜਾ ਹੈਰਾਨ ਸੀ। ਉਹਨੂੰ ਮੈਂ ਆਖਿਆ ਕਿ ਜੇ ਤੇਰੇ ਕੋਈ ਪਰਿਵਾਰ ਦਾ ਜੀ ਇੱਥੇ ਨਹੀਂ ਰਹਿੰਦਾ, ਤੇਰਾ ਕੋਈ ਸਾਕ ਸੰਬੰਧੀ, ਕੋਈ ਰਿਸ਼ਤੇਦਾਰ ਇੱਥੇ ਨਹੀਂ ਰਹਿੰਦਾ, ਫਿਰ ਤੂੰ ਰਸਤਾ ਸਾਫ਼ ਕਰ ਕਿਉਂ ਰਿਹਾ ਹੈ ਇੰਨੀ ਗਰਮੀ ਵਿੱਚ? ਤੇ ਕਹਿੰਦੇ ਉਹ ਸਿੱਖ ਨੇ ਜਦੋਂ ਜਵਾਬ ਦਿੱਤਾ ਤੇ ਕਨਿਘਮ ਕਹਿੰਦਾ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਸਿੱਖ ਦਾ ਜਵਾਬ ਸੀਗਾ ਕਿ ਇਹ ਸਾਰੀ ਜਿਹੜੀ ਦੁਨੀਆ ਹੈ ਨਾ, ਇਹ ਮੇਰਾ ਪਰਿਵਾਰ ਹੈ। ਸਾਨੂੰ ਸਤਿਗੁਰ ਨੇ ਪੜ੍ਹਾਇਆ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਤੇ ਮੈਨੂੰ ਉਸ ਬੰਦੇ ਨੇ ਆਖਿਆ ਕਿ ਭਾਈ ਸਾਨੂੰ ਸਾਡੇ ਸਤਿਗੁਰ ਨੇ ਗੱਲ ਸਮਝਾਈ ਹੈ ਕਿ ਮਾਨਸ ਕੀ ਜਾਤ ਸਭੈ ਏਕੋ ਪਹਿਚਾਨਵੋ, ਇਹ ਸਾਰਾ ਸੰਸਾਰ ਮੇਰਾ ਪਰਿਵਾਰ ਹੈ।
ਇੱਥੋਂ ਲੋਕ ਲੰਘ ਰਹੇ ਸੀ, ਉਹਨਾਂ ਨੂੰ ਦੁੱਖ ਮਹਿਸੂਸ ਹੁੰਦਾ ਸੀ, ਤਕਲੀਫ ਲੱਗਦੀ ਸੀ, ਤੇ ਮੈਂ ਇਹ ਰਸਤਾ ਸਾਫ਼ ਕਰਨ ਲੱਗ ਪਿਆ ਤਾਂ ਕਿ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਕੋਈ ਦੁੱਖ ਤਕਲੀਫ, ਕੋਈ ਮੁਸ਼ਕਲ ਨਾ ਆਵੇ। ਖਾਲਸਾ ਤਾਂ ਹੈ ਹੀ ਉਹੀ ਹੈ ਜੋ ਦੂਜਿਆਂ ਦੀ ਮਦਦ ਕਰੇ, ਦੂਜਿਆਂ ਦੇ ਕੰਮ ਆਵੇ। ਤਾਂ ਜਦੋਂ ਸਿੱਖ ਨੇ ਜਵਾਬ ਇਹ ਦਿੱਤਾ ਨਾ, ਤੇ ਕਨਿਘਮ ਕਹਿੰਦਾ ਮੈਨੂੰ ਉਦਣ ਸਮਝ ਪੈ ਗਈ ਕਿ ਆ ਅਰਥ ਨੇ ਅਸਲ ਵਿੱਚ ਖਾਲਸੇ ਦੇ। ਖਾਲਸਾ ਅਸਲ ਵਿੱਚ ਹੈ ਹੀ ਉਹ ਹੈ, ਸਿੱਖ ਅਸਲ ਵਿੱਚ ਹੈ ਹੀ ਉਹ ਹੈ ਜਿਹੜਾ ਦੂਜਿਆਂ ਦੀ ਮਦਦ ਕਰੇ, ਦੂਜਿਆਂ ਦੇ ਕੰਮ ਆਵੇ। ਇਸ ਦੁਨੀਆ ਦੇ ਵਿੱਚ ਬਹੁਤ ਦੁਨੀਆ ਆ ਜਿਹੜੀ ਆਪਣੇ ਲਈ ਜਿਉਂਦੀ ਹੈ ਤੇ ਆਪਣੇ ਲਈ ਜਿਉਂਦੀ ਹੈ, ਪਰ ਜਿਹੜਾ ਦੂਜਿਆਂ ਲਈ ਜਿਉਂਦਾ ਹੈ ਨਾ, ਅਸਲ 'ਚ ਉਹ ਗੁਰੂ ਕਾ ਸਿੱਖ ਹੈ। ਸੰਗਤ ਜੀ, ਸਾਨੂੰ ਸਤਿਗੁਰ ਨੇ ਖਾਲਸਾ ਬਣਾਇਆ, ਸਿੰਘ ਬਣਾਇਆ। ਸਾਡੇ ਅੰਦਰ ਸਤਿਗੁਰ ਨੇ ਇਹ ਗੁਣ ਪਾ ਦਿੱਤਾ ਕਿ ਸਾਰੀ ਇਹ ਕਾਇਨਾਤ ਸਾਡਾ ਪਰਿਵਾਰ ਹੈ। ਲੜਾਈ ਯੂਕਰੇਨ ਲੱਗੀ ਹੋਵੇ ਤੇ ਉੱਥੇ ਪ੍ਰਸ਼ਾਦਾ ਕੌਣ ਲੈ ਕੇ ਜਾ ਰਿਹਾ ਹੈ? ਗੁਰੂ ਕਾ ਸਿੱਖ। ਜਾਪਾਨ ਵਿੱਚ ਹੜ੍ਹ ਆਏ ਹੋਣ ਤੇ ਪ੍ਰਸ਼ਾਦਾ ਕੌਣ ਲੈ ਕੇ ਜਾ ਰਿਹਾ ਹੈ? ਗੁਰੂ ਕਾ ਸਿੱਖ। ਉਹ ਫਰਾਂਸ ਦੇ ਵਿੱਚ ਸਮੁੰਦਰੀ ਲਹਿਰਾਂ ਨੇ ਤਬਾਹੀ ਦੇਖਦਾ, ਕੋਈ ਪਾਤ ਨਹੀਂ ਦੇਖਦਾ, ਕੋਈ ਮਜ਼ਹਬ ਨਹੀਂ ਦੇਖਦਾ, ਕੋਈ ਧਰਮ ਨਹੀਂ ਦੇਖਦਾ, ਕੋਈ ਰੰਗ ਰੂਪ ਨਹੀਂ ਦੇਖਦਾ, ਸਿਰਫ ਖਾਲਸਾ ਇਹ ਦੇਖਦਾ ਆ ਕਿ ਇਹਨਾਂ ਲੋਕਾਂ ਨੂੰ ਸਾਡੀ ਲੋੜ ਹੈ ਮਦਦ ਦੀ ਤੇ ਅਸੀਂ ਇਹਨਾਂ ਦੀ ਮਦਦ ਕਰਨੀ ਹੈ। ਅਸਲ 'ਚ ਖਾਲਸੇ ਦਾ ਗੁਣ ਹੈ ਇਹ ਤੇ ਖਾਲਸੇ ਦਾ ਕੰਮ ਹੈ ਇਹ ਕਿ ਜਿੱਥੇ ਕੋਈ ਦੁਖੀ ਦਿਸੇ, ਜਿੱਥੇ ਕੋਈ ਮਜਬੂਰ ਦਿਸੇ, ਜਿੱਥੇ ਕੋਈ ਬਿਪਤਾ ਵਿੱਚ ਦਿਸੇ, ਉੱਥੇ ਖਾਲਸੇ ਨੇ ਉਹਦੇ ਨਾਲ ਖੜ ਕੇ ਉਹਦੀ ਮਦਦ ਕਰਨੀ ਹੈ। ਕਨਿਘਮ ਕਹਿੰਦਾ ਮੈਨੂੰ ਸਮਝ ਪਈ ਉਦਣ ਕਿ ਆ ਆ ਅਸਲ 'ਚ ਖਾਲਸਾ ਆ, ਅਸਲ 'ਚ ਆਹ ਸਿੱਖ ਹੈ, ਇਹਦਾ ਪਰਿਵਾਰ ਵੀ ਇੱਦਾਂ ਨਹੀਂ ਰਹਿੰਦਾ, ਇਹਦਾ ਕੋਈ ਰਿਸ਼ਤੇਦਾਰ ਵੀ ਇੱਦਾਂ ਨਹੀਂ ਰਹਿੰਦਾ, ਇਹ ਦੁਨੀਆ ਦੇ ਭਲਾਈ ਲਈ ਕੰਮ ਕਰਦਾ ਪਿਆ ਆ। ਖਾਲਸਾ ਸਤਿਗੁਰ ਜੀ ਦਾ ਉਹ ਹੈ ਜਿਹੜਾ ਦੂਜਿਆਂ ਦੀ ਭਲਾਈ ਦੇ ਲਈ ਕੰਮ ਕਰੇ, ਦੂਜਿਆਂ ਦੀ ਮਦਦ ਲਈ ਕੰਮ ਕਰੇ। ਸੋ ਮਾਲਕ ਨੇ ਸਾਨੂੰ ਉਹ ਖਾਲਸਾ ਬਣਾਇਆ ਜਿਹੜਾ ਦੂਜਿਆਂ ਦੇ ਕੰਮ ਆਵੇ, ਦੂਜਿਆਂ ਦੇ ਨਾਲ ਖੜੇ, ਉਹਦੀ ਮਦਦ ਕਰੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਖਾਲਸਾ ਕਦੇ ਵੀ ਜਾਤ ਪਾਤ ਨਹੀਂ ਦੇਖਦਾ, ਰੰਗ ਨਹੀਂ ਦੇਖਦਾ, ਰੂਪ ਨਹੀਂ ਦੇਖਦਾ, ਅਹੁਦੇ ਨਹੀਂ ਦੇਖਦਾ। ਬਸ ਗੁਰੂ ਕਾ ਸਿੱਖ ਜਿੱਥੇ ਮਦਦ ਕਰਨ ਜਾਂਦਾ ਹੈ ਨਾ, ਜਿਵੇਂ ਪਾਣੀ ਦਾ ਸੁਭਾਅ ਹੈ ਨਾ ਸੰਗਤ ਜੀ, ਕਿ ਪਾਣੀ ਦਾ ਕੰਮ ਆ ਸਿਰਫ ਪਿਆਸ ਬੁਝਾਉਣੀ, ਉਹਨੂੰ ਕੌਣ ਪੀ ਰਿਹਾ ਹੈ ਇਹ ਪਾਣੀ ਨਹੀਂ ਦੇਖਦਾ। ਇਸੇ ਤਰ੍ਹਾਂ ਖਾਲਸੇ ਦਾ ਵੀ ਸੁਭਾਅ ਆ ਕਿ ਅਸੀਂ ਮਦਦ ਕਰਨੀ ਹੈ, ਮਦਦ ਯੂਕਰੇਨ ਵਿੱਚ ਜਾ ਕੇ ਕਰਨੀ ਹੋਵੇ, ਮਦਦ ਜਾਪਾਨ 'ਚ ਕਰਨੀ ਹੋਵੇ, ਮਦਦ ਕਰਨਾਟਕਾ ਜਾ ਕੇ ਕਰਨੀ ਹੋਵੇ, ਕਿਤੇ ਵੀ ਕੋਈ ਲੋੜਵੰਦ ਆ ਉਹਦੀ ਮਦਦ ਕਰਨੀ ਹੈ। ਇਹ ਖਾਲਸੇ ਦਾ ਗੁਣ ਹੈ ਜੋ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਖਾਲਸੇ ਦੇ ਅੰਦਰ ਪਾਇਆ। ਕਨਿਘਮ ਕਹਿੰਦਾ ਅੱਜ ਮੈਨੂੰ ਸਮਝ ਪਈ ਹੈ ਕਿ ਖਾਲਸੇ ਦਾ ਅਸਲ ਗੁਣ ਇਹ ਹੈ ਕਿ ਜਿਹੜਾ ਦੂਜਿਆਂ ਦੇ ਕੰਮ ਆਵੇ, ਉਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਖਾਲਸਾ ਆ।